ਫੋਨ ਆਇਆ ਘਰੋਂ ਇਹਨਾਂ ਦੇ, ਭਾਬੀ ਦਾ ਫੋਨ ਆਇਆ ਵੀ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਕੁਝ ਹੋ ਗਿਆ ਤੇ ਤੁਸੀਂ ਘਰੇ ਆਓ ਇੱਕ ਵਾਰੀ। ਤੇ ਜਿੰਨੀ ਦੇਰ ਮੈਂ ਘਰੇ ਆਇਆ, ਉਨੀ ਦੇਰ ਨੂੰ ਹਸਪੀਟਲ ਲੈ ਗਏ ਸੀਗੇ ਤੇ ਹਸਪੀਟਲ ਵਾਲਿਆਂ ਕਹਿੰਦੇ ਵੀ ਡੈਥ ਹੋ ਗਈ ਇਹਨਾਂ ਦੀ, ਇਹਨਾਂ ਦਾ ਕੁਝ ਨਹੀਂ ਹੈਗਾ ਮਤਲਬ ਸਰੀਰ 'ਚ।
ਡੈਥ ਹੋਈ ਕਿਸ ਤਰ੍ਹਾਂ ਹੈ?
ਡੈਥ ਦਾ ਇਸ ਤਰ੍ਹਾਂ ਨਾ ਵੀ ਇਹਨਾਂ ਨੇ ਸੁਸਾਈਡ ਦੀ ਕੋਸ਼ਿਸ਼ ਕੀਤੀ। ਹਾਂ,
ਕੋਈ ਕਹਿੰਦੇ ਸੁਸਾਈਡ ਲੈਟਰ ਵੀ ਮਿਲਿਆ ਕੋਈ?
ਸੁਸਾਈਡ ਲੈਟਰ ਮਿਲਿਆ, ਪਰ ਘਰਦਿਆਂ ਕੋਲ ਹੀ ਹੋਊਗਾ ਜੀ, ਮੈਨੂੰ ਇਸ ਬਾਰੇ ਨੌਲੇਜ।
ਪਰੇਸ਼ਾਨੀ ਕੀ ਸੀ ਭਾਜੀ, ਕੀ ਨੌਬਤ ਆ ਗਈ?
ਪਰੇਸ਼ਾਨੀ ਸੀ ਵੀ ਇਹਨਾਂ ਦੇ ਬੇਟੇ ਨੇ ਘੱਲਣਾ ਸੀ ਬੇਟੀ ਨੂੰ ਇਹਨਾਂ ਨੇ ਬਾਹਰ।
ਜੀ
ਹਾਂ, ਤੇ ਉੱਥੋਂ ਦਾ ਉਹ ਕੋਈ ਮੁਕਲ ਹੈਗਾ ਕੋਈ ਚੰਡੀਗੜ੍ਹ ਦਾ, ਉਹਨੇ ਕੁਝ ਪੈਸੇ ਲਏ ਸੀ ਇਹਨਾਂ ਕੋਲ 15-16 ਲੱਖ ਰੁਪਏ ਵੀ ਮੈਂ ਘੱਲਣਾ, PR ਕਰਵਾ ਦਾਂਗਾ।
ਜੀ ਜੀ।
ਤੇ ਬਸ ਉਹ PR ਦਾ ਮਤਲਬ ਹੋ ਨਹੀਂ ਪਾਈ, ਮੀਨਸ ਵੀ ਕੀਤੀ ਨਹੀਂ ਉਹਨਾਂ ਨੇ, ਲਾਲਚੀ ਲੋਕ ਸੀਗੇ, ਪੈਸੇ ਰੁਪਈਆ ਖਾ ਗਏ, ਬਸ ਉਸ ਗੱਲ ਦੀ ਜ਼ਿਆਦਾ ਪਰੇਸ਼ਾਨੀ ਸੀ।
ਹਾਂ, ਕੋਈ ਇਹ ਵੀ ਪੁਲਿਸ ਦੱਸ ਰਹੀ ਹੈ ਕਿ ਕੋਈ Financer ਹੈਗੇ ਸੀ, ਕੋਈ ਬੁੱਕੀ ਪਰੇਸ਼ਾਨ ਕਰਦੇ ਸੀ।
ਉਸ ਬਾਰੇ ਜ਼ਿਆਦਾ ਮੈਨੂੰ ਨਹੀਂ ਪਤਾ ਜੀ।
ਮਸਲਾ ਭਾਜੀ ਕੋਈ ਨਹੀਂ ਸੀ, ਮਾੜਾ ਮੋਟਾ ਹੀ ਟੈਨਸ਼ਨ 'ਚ ਹੈਗੇ ਸੀ ਤੇ ਬਸ ਉਹਦੀ ਟੈਨਸ਼ਨ ਪਿੱਛੇ ਲੱਗੀ ਹੈ। ਬਹੁਤ ਟੈਨਸ਼ਨ ਘਰੇਲੂ ਤੇ ਆਪਣਾ ਟੈਨਸ਼ਨ ਲੈਣ ਦੇਣ ਦੀ ਟੈਨਸ਼ਨ ਹੈਗੀ ਸੀ।
ਕਿਸ ਤਰ੍ਹਾਂ ਦੀ ਟੈਨਸ਼ਨ ਸੀ?
ਹਾਂਜੀ ਹਾਂਜੀ।
ਪੁਲਿਸ ਨੇ ਹੁਣ ਦੱਸਿਆ ਹੈ ਕਿ ਕੁਝ ਬੁੱਕੀ ਸੀਗੇ, ਕੁਝ Financer ਤੰਗ ਕਰ ਰਹੇ ਸੀਗੇ।
ਨਹੀਂ, ਇਸ ਗੱਲ ਦਾ ਨਹੀਂ ਮੈਨੂੰ ਤਾਂ ਪਤਾ ਵੈਸੇ ਤਾਂ।
immigration ਦਾ ਵੀ ਕੋਈ ਲੜਕੀ ਦਾ ਇਹਨਾਂ ਨੇ ਬਾਹਰ ਦਾ ਵੀਜ਼ਾ ਵੂਜ਼ਾ ਲਗਵਾਉਣ ਲਈ ਕੋਈ ਚੰਡੀਗੜ੍ਹ ਪੈਸੇ ਦਿੱਤੇ ਸੀ, ਇਹ ਵੀ ਮਾਮਲਾ ਸੀ।
ਹਾਂਜੀ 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 ਹਾਂਜੀ।
ਇਹ ਹੋਇਆ ਕਿੱਦਾਂ, ਮਤਲਬ ਕਿ ਕਿੰਨੇ ਕੋਈ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਹੈ, 5, 5:30 ਵਜੇ ਦੀ ਜੀ।
ਅੱਛਾ, ਕਿੱਦਾਂ ਹੋਇਆ ਕੀ, ਮਤਲਬ ਕਿ ਕੀ ਪਤਾ ਤੁਹਾਨੂੰ, ਕੀ ਪਤਾ ਲੱਗਿਆ?
ਹਾਂਜੀ। ਮੈਂ ਹੁਣ
ਨਹੀਂ, ਤੁਹਾਨੂੰ ਕੋਈ ਫੋਨ ਆਇਆ ਹੋਣਾ?
ਹਾਂਜੀ, ਨਹੀਂ, ਨਾਲ ਮੇਰੇ ਘਰ ਹੀ ਨਾ।
ਨਾਲ ਹੀ ਕਰ। ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕੋਈ?
ਹਾਂਜੀ ਹਾਂਜੀ, ਨਾਲ ਹੀ ਘਰ ਹੈ। ਬਹੁਤ ਭਾਬੀ ਨੇ ਬਾਹਰ ਆਏ ਸੀ, ਭਾਬੀ ਗਏ ਸੀ ਮੰਦਿਰ, ਮੰਦਿਰ ਤੋਂ ਆਏ ਨੇ, ਭਾਬੀ ਨੇ ਦੱਸਿਆ ਕਿ ਵੀ ਵੀ ਡੈਥ ਹੋ ਗਈ ਕਪਲ ਜੀ ਦੀ ਘਰੇ।
ਅੱਛਾ ਜੀ,
ਹਾਂਜੀ ਹਾਂਜੀ।
ਸੁਸਾਈਡ ਕੀਤੀ।
ਹਾਂਜੀ ਹਾਂਜੀ।
ਤੁਸੀਂ ਗੁਆਂਢ ਰਹਿੰਦੇ ਹੋ?
ਹਾਂਜੀ, ਨਾਲ ਜੀ।
ਹੋਰ ਕੋਈ ਪਰੇਸ਼ਾਨੀ, ਕੋਈ ਹੋਰ ਗੱਲਬਾਤ ਤਾਂ ਨਹੀਂ ਸੀ ਕਿਸੇ
ਬਸ ਇਹ ਲੋਕੀ ਤੰਗ ਕਰਦੇ ਸੀ ਲੈਣ ਦੇ ਨਾਲ।
ਲੈਣ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਇੱਥੇ ਕਦੇ ਆਏ, ਘਰ ਵੀ ਆਏ ਕੋਈ, ਵੇਖਿਆ ਤੁਸੀਂ ਕਿਸੇ ਨੂੰ?
ਨਹੀਂ, ਘਰ ਤਾਂ ਹੀ ਆਏ, ਵੈਸੇ ਫੋਨ ਤੇ ਹੀ ਆਉਂਦੇ ਸੀ ਉਹਨਾਂ ਨੂੰ ਜੋ ਆਉਂਦੇ ਸੀ।
ਅੱਛਾ, ਫੋਨ ਤੇ ਤੰਗ ਕਰਦੇ ਸੀ।
ਹਾਂਜੀ ਹਾਂਜੀ।
ਠੀਕ, ਕੀ ਨਾਂ?
ਕਪਿਲ ਬਜਾਜ ਦੀ ਵਾਈਫ ਜਿਹੜੀ ਹੈ ਨਾਜ਼ੀਆ ਬਜਾਜ, ਉਹਨੇ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਕਿ ਉਹਨਾਂ ਨੇ ਆਪਣੀ ਬੇਟੀ ਨੂੰ ਫੋਰਨ ਕੰਟਰੀ ਭੇਜਣ ਲਈ ਜਿਹੜੇ ਏਜੰਟ ਨੇ ਮੁਕੁਲ ਢੱਲ, ਸਾਹਿਲ ਢੱਲ ਤੇ ਉਹਨਾਂ ਦਾ ਫਾਦਰ, ਇਹਨਾਂ ਦੀ immigration ਏਜੰਸੀ ਹੈ ਕਿੰਗ ਬੇ ਚੰਡੀਗੜ੍ਹ ਵਿਖੇ, ਉਹਨਾਂ ਨਾਲ ਡੀਲ ਕੀਤੀ ਸੀ ਵੀ PR basis ਤੇ ਇਹਨੂੰ ਕੈਨੇਡਾ ਭੇਜਿਆ ਜਾਏਗਾ ਇਹਨਾਂ ਦੀ ਬੇਟੀ ਨੂੰ। ਉਹ ਤੇ 16 ਲੱਖ ਰੁਪਈਆ ਲਿਆ, ਇੱਕ ਸਾਲ ਹੋ ਗਿਆ, ਨਾ ਹੀ ਉਹਨਾਂ ਨੂੰ ਆਪਣਾ ਬਾਹਰ ਭੇਜਿਆ ਤੇ ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ, ਜਿੱਥੋਂ ਫਾਈਨੈਂਸ਼ੀਅਲੀ ਉਹਦੀ ਪੋਜੀਸ਼ਨ ਟਾਈਟ ਹੋ ਗਈ ਤੇ ਇਹ ਬੰਦਾ ਪਰੇਸ਼ਾਨ ਸੀ। ਤੇ ਇਸ ਤੋਂ ਇਲਾਵਾ ਕੁਝ Financer ਤੇ ਕੁਝ ਬੁੱਕੀਆਂ ਦੇ ਵੀ ਐਲੀਗੇਸ਼ਨ ਲਾਏ ਗਏ ਨੇ ਕਿ ਉਹਨਾਂ ਨੇ ਉਹਦੇ ਨਾਲ ਚੀਟਿੰਗ ਕੀਤੀ, ਧੋਖਾਧੜੀ ਕੀਤੀ, ਜਿਸ ਤੋਂ ਇਹ ਆਰਥਿਕ ਮੰਦੀ ਚ ਆ ਗਿਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਜਿਸ ਕਰਕੇ ਇਸਨੇ ਆਤਮ ਹੱਤਿਆ ਕੀਤੀ। ਉਹਨਾਂ ਦੀ ਸਟੇਟਮੈਂਟ ਤੇ ਅਸੀਂ FIR number 59 ਡੇਟਡ 15/4 ਅੱਜ ਦੀ ਡੇਟ ਹੈ 24, ਅੰਡਰ ਸੈਕਸ਼ਨ 306 34 IPC ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਤਫਤੀਸ਼ ਜਾਰੀ ਹੈ ਜੀ।
ਤੇ ਸਰ, ਕਿੰਨੇ ਬੁੱਕੀ ਜਾਂ Financer ਹੈਗੇ ਸੀ ਜਿਨ੍ਹਾਂ ਦੇ ਵੱਲੋਂ ਇਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ?
ਇਹ ਉਹ ਹਜੇ ਦੱਸਣਗੇ ਵੀ ਉਹ ਪਰੇਸ਼ਾਨ ਸੀ ਵੀ ਉਹਨਾਂ ਬਾਰੇ ਇਹਨਾਂ ਨੂੰ ਹਜੇ ਪੂਰੀ ਜਾਣਕਾਰੀ ਨਹੀਂ ਸੀ ਤੇ ਉਹ ਕਹਿੰਦੇ ਸੀ ਵੀ ਇਨਵੈਸਟੀਗੇਸ਼ਨ 'ਚ ਤੁਸੀਂ ਇਹਨੂੰ ਜ਼ਾਹਿਰ ਵੀ ਕਰ ਸਕਦੇ ਹੋ ਤੇ ਅਸੀਂ ਵੀ ਉਹਨਾਂ ਦੇ ਕੋਈ ਪ੍ਰੂਫ ਲੱਭਦੇ ਹਾਂ, ਕਿਉਂਕਿ ਮੈਂ ਉਹਦੀ ਵਾਈਫ ਕਹਿੰਦੀ ਸੀ ਮੈਂ ਉਹਨਾਂ ਨੂੰ ਨਹੀਂ ਜਾਣਦੀ ਹਾਂ, ਤੇ ਇਸ ਕਰਕੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹਦੇ ਦੌਰਾਨ ਅਸੀਂ ਦੇਖਾਂਗੇ ਵੀ ਉਹਨਾਂ ਦਾ ਕਿਸੇ ਦਾ ਕੀ ਕੀ ਰੋਲ ਹੈ।
ਸਰ, ਕੋਈ ਸੁਸਾਈਡ ਨੋਟ ਵੀ ਮਿਲਿਆ ਜੀ?
ਨਹੀਂ, ਸੁਸਾਈਡ ਨੋਟ ਨਹੀਂ ਕੋਈ ਮਿਲਿਆ ਹੈਗਾ।
ਸੁਸਾਈਡ ਨੋਟ ਮਿਲਿਆ?
ਨਹੀਂ।
ਪੁਲਿਸ ਵੱਲੋਂ ਲਿੰਕ ਖੰਗਾਲੇ ਜਾ ਰਹੇ ਇਹਦੇ, ਕੋਈ ਮੋਬਾਈਲ ਵਗੈਰਾ ਦੇ, ਕੀ ਤੰਗ ਪਰੇਸ਼ਾਨ ਕੌਣ ਕਰ ਰਹੇ ਸੀ, ਕੌਣ ਲੋਕ ਟੱਚ ਸੀ?
ਹਾਂ, ਮੋਬਾਈਲ ਉਹਨਾਂ ਦੇ ਕਬਜ਼ੇ 'ਚ ਲੈ ਲਏ ਗਏ ਨੇ ਤੇ ਉਹਦੀ ਇਨਵੈਸਟੀਗੇਸ਼ਨ ਜਾਰੀ ਹੈ। ਜਿਸ ਤਰ੍ਹਾਂ ਦੀ ਇਹ ਤਫਤੀਸ਼ ਸਾਹਮਣੇ ਆਏਗੀ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ। ਜੈ ਹਿੰਦ।
ਫਿਲਹਾਲ dead body sir?
Dead body postmortem ਲਈ ਭੇਜਤੀ ਹੈ, ਪੋਸਟਮਾਰਟਮ ਕਰਵਾ ਕੇ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊਗੀ।
ਜੀ। ਜੀ ਸਰ, ਪਹਿਲਾਂ ਵੀ ਕਈ ਵਾਰ ਮੁਨਿਆਦੀ ਵੀ ਹੋ ਚੁੱਕੀ ਹੈ, ਅਨਾਉਂਸਮੈਂਟ ਵੀ ਹੋ ਚੁੱਕੀ ਹੈ ਕਿ Financer ਜਿਹੜੇ ਹੈਗੇ ਆ, ਜਿਹੜੇ ਰਜਿਸਟਰਡ ਨਹੀਂ ਹੈਗੇ, ਇਸੇ ਤਰ੍ਹਾਂ ਹੀ ਲੋਕਾਂ ਨੂੰ ਬੜੇ ਮੋਟੇ ਵਿਆਜ ਤੇ ਪੈਸਾ ਦਿੰਦੇ ਆ ਤੇ ਉਹਦਾ ਰਿਜ਼ਲਟ ਜਿਹੜਾ ਐਂਡ ਤੇ ਆ ਨਿਕਲਦਾ ਹੈ। ਔਰ ਕਈ ਬੁੱਕੀ ਵੀ ਹੈਗੇ ਆ ਜਿਹੜੇ ਧੋਖਾਧੜੀ ਕਰਦੇ ਆ ਸ਼ਰੀਫ ਲੋਕਾਂ ਦੇ ਨਾਲ, ਭੋਲੇ ਭਾਲੇ ਲੋਕਾਂ ਨੂੰ ਫਸਾ ਲੈਂਦੇ ਆ। ਇਹਦੇ ਤੇ ਕਿਉਂ ਨਹੀਂ ਐਕਸ਼ਨ ਸਰ, ਸਖਤ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ?
ਨਹੀਂ, ਦੇਖੋ, ਆਪਾਂ ਕਿਸੇ ਨੂੰ ਵਿਆਜ ਤੇ ਪੈਸਾ ਦਿੰਦੇ ਆ ਤਾਂ ਉਹਦਾ ਕੋਈ ਪਰਸੈਂਟੇਜ ਹੁੰਦੀ ਹੈ ਵੀ ਇੰਨੇ ਪਰਸੈਂਟ ਇਹਦਾ ਇੰਟਰਸਟ ਲੱਗੇਗਾ।
ਜੀ।
ਜੇ ਤੁਸੀਂ ਹੁਣ ਕੋਈ ਹਿਸਾਬ ਕਿਤਾਬ ਨਹੀਂ ਰੱਖਦੇ ਹੋ, ਚੀਟਿੰਗ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਣਗੇ। ਬੰਦਾ ਸੁਸਾਈਡ ਕਰਨ ਦਾ ਫਿਰ ਤੁਹਾਨੂੰ ਆਪਣੀ ਸਾਰੀ ਉਮਰ ਜੇਲ੍ਹ ਦੀ ਚੱਕੀ ਪੀਸਣੀ ਪਏਗੀ।
ਸਰ, ਬੁੱਕੀਆਂ ਦੇ ਵੀ ਕੋਈ ਕਾਰਵਾਈ ਕਰ ਰਹੇ, ਕੋਈ ਮੈਸੇਜ ਦੇਣਾ ਚਾਹੋਗੇ? ਬੜਾ ਮਾਮਲਾ ਜਿਹੜਾ ਹੈਗਾ ਇਹ ਸ਼ਹਿਰ ਦੇ ਵਿੱਚ ਕਾਫੀ ਅੱਛਾ ਇਨਸਾਨ ਸੀ ਜਿਸ ਦੀ ਡੈਥ ਹੋਈ।
ਨਹੀਂ, ਇਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਊਗੀ। ਅਗਰ ਚੀਟਿੰਗ ਕੀਤੀ ਹੈ ਇਹਨਾਂ ਨੇ ਨਾ, ਫਿਰ ਬਿਲਕੁਲ ਕਾਰਵਾਈ ਹੋਊਗੀ। ਇਹ ਜਿਹੜਾ ਜੂਆ ਹੈ, ਇਹ ਤਾਂ ਇੱਕ ਕ੍ਰਾਈਮ ਹੈ, ਉਹਦੇ ਤਹਿਤ ਅਸੀਂ ਇਹ ਕਾਰਵਾਈ ਜ਼ਰੂਰ ਕਰਾਂਗੇ।